ਨੌਜਵਾਨਾਂ ਦੇ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਦੇ ਮਕਸਦ ਨਾਲ ਸ਼ੁਰੂ ਕੀਤੀ ਗਈ ਪੇਂਡੂ ਲਾਇਬ੍ਰੇਰੀ ਯੋਜਨਾ ਤਹਿਤ ਪੰਜਾਬ ਵਿੱਚ ਆਧੁਨਿਕ ਸਹੂਲਤਾਂ ਵਾਲੀਆਂ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਹਨ। ਇਸ ਵਕਤ ਪੰਜਾਬ ਭਰ ਦੇ ਵਿੱਚ ਕੁੱਲ 196 ਪੇਂਡੂ ਲਾਇਬ੍ਰੇਰੀਆਂ ਕੰਮ ਕਰ ਰਹੀਆਂ ਹਨ ਅਤੇ 135 ਉਸਾਰੀ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰ ਹਲਕੇ ਦੇ ਲਈ 64 ਲੱਖ ਰੁਪਏ ਦੀ ਲਾਗਤ ਨਾਲ ਹਰੇਕ ਵਿਧਾਨ ਸਭਾ ਹਲਕੇ 'ਚ 6 ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ। ਇਸ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਮੱਲਾਂ ਮਾਰਨ ਅਤੇ ਪੰਜਾਬ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਈ, ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਘਰੇ 100 ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ, ਸਿਟਿੰਗ ਨਹੀਂ ਬਣਦੀ। ਇੱਥੇ ਸਾਨੂੰ ਇਹ ਫਾਇਦਾ ਹੈ।
ਸਰ, ਕੀ ਕਹਿਣਾ ਚਾਹੋਗੇ, ਜਿਹੜੀ ਚੋਰੀ ਕਰਕੇ ਲੈ ਕੇ ਛਤਰ, ਕੀ ਅਪਡੇਟ ਕੀ ਹੈਗੀ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਤੇ ਡਾਕਟਰ ਅਖਿਲ ਚੌਧਰੀ ਆਈਪੀਐਸ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਜਿਹਦੇ ਸਾਨੂੰ ਸਖਤ ਦਿਸ਼ਾ ਨਿਰਦੇਸ਼ ਨੇ ਵੀ ਕੋਈ ਵੀ ਮਾੜਾ ਅਨਸਰ, ਚਾਹੇ ਉਹ ਚੋਰੀ ਕਰਨ ਦਾ ਆਦੀ ਹੈ, ਚਾਹੇ ਨਸ਼ੇ ਵੇਚਣ ਦਾ ਆਦੀ ਹੈ, ਉਹ ਸਾਡੇ ਜ਼ਿਲ੍ਹੇ 'ਚ ਆਪਰੇਟ ਨਹੀਂ ਕਰਨਾ ਚਾਹੀਦਾ। ਇਸੇ ਦੇ ਸੰਬੰਧ 'ਚ ਮਿਤੀ 22/7/25 ਨੂੰ ਕਰੀਬ 1:15 ਵਜੇ ਤੇ ਡੇਰਾ ਬਾਬਾ ਸ਼੍ਰੀ ਗੰਗਾ ਰਾਮ ਜੀ Gidharbaha, ਇਹਦੇ ਗਿੱਦੜਬਾਹੇ ਵਾਸੀਆਂ ਦੀ ਬੜੀ ਆਸਥਾ ਨਾਲ ਜੁੜੀ ਹੋਈ ਹੈ। ਦੋ ਨਾਮਲੂਮ ਵਿਅਕਤੀ ਕਰੀਬ 1:15 ਵਜੇ ਦੁਪਹਿਰੇ ਬਾਬੇ ਸ਼੍ਰੀ ਚੰਦ ਜੀ ਦੀ ਮੂਰਤੀ ਤੋਂ ਛਤਰ ਚੋਰੀ ਕਰਕੇ ਲੈ ਗਏ ਸੀ, ਜਿਹਦੇ ਸੰਬੰਧ 'ਚ ਅਸੀਂ ਅਸ਼ੋਕ ਕੁਮਾਰ ਦੇ ਬਿਆਨ ਤੇ ਮੁਕੱਦਮਾ ਨੰਬਰ 99 ਮਿਤੀ 23/7/25 ਅੰਡਰ ਸੈਕਸ਼ਨ 305 ਡੀ 331 3 ਬੀਐਨਐਸ ਥਾਣਾ Gidharbaha ਦਾ ਰਜਿਸਟਰ ਕਰਕੇ ਇਹਦੀ ਤਫਤੀਸ਼ ਕੀਤੀ। ਤਫਤੀਸ਼ ਕਰਕੇ ਇਹਦੇ ਸਾਰੇ ਅਸੀਂ ਸੀਸੀਟੀਵੀ ਕੈਮਰੇ ਖੰਗਾਲੇ ਤੇ ਟੈਕਨੀਕਲ ਤਰੀਕੇ ਨਾਲ ਇਹਦੀ ਤਫਤੀਸ਼ ਕਰਕੇ ਦੋ ਅਸੀਂ ਚੋਰ ਜਿਹੜੇ ਆ, ਰਜੇਸ਼ ਕੁਮਾਰ ਅਲੀਸ ਵਿੱਕੀ ਤੇ ਬਲਜਿੰਦਰ ਸਿੰਘ ਅਲੀਸ ਸ਼ੇਰੂ, ਜਿਹੜੇ ਦੋਨੇ ਮੁਕਤਸਰ ਦੇ ਆਏ, ਤੇ ਦੋਨਾਂ ਨੂੰ ਅਸੀਂ ਅਰੈਸਟ ਕੀਤਾ। ਇਹਨਾਂ ਨੇ ਪੁੱਛ ਕੇ ਤੇ ਦੱਸਿਆ ਵੀ ਅਸੀਂ ਇਹ ਛਤਰ ਚੋਰੀ ਕਰਕੇ ਵੀ ਅਮਰੀਕ ਸਿੰਘ ਸਨ ਗੁਰਦਿਆਲ ਸਿੰਘ ਨੇ ਸੁਨਿਆਰ ਗਾਂਧੀ ਚੌਂਕ ਮੁਕਤਸਰ ਤੇ ਨੇ ਦੁਕਾਨ, ਵੀ ਅਸੀਂ ਉਹਨਾਂ ਨੂੰ ਉਹ ਛਤਰ ਵੇਚਤਾ।
ਅਸੀਂ ਇਹਨਾਂ ਦੋਨਾਂ ਨੂੰ ਤੇ ਤੀਜੇ ਅਮਰੀਕ ਸਿੰਘ ਜੀ ਨੂੰ, ਜਿਹੜੇ ਸੁਨਿਆਰ ਜਿਹਨੇ ਚੋਰੀ ਦਾ ਸ਼ਟਰ ਲਿਆ ਸੀ, ਉਹਨੂੰ ਵੀ ਮੁਕੱਦਮੇ ਨਾਮਜ਼ਦ ਕਰਤੇ ਅਰੈਸਟ ਕਰ ਲਿਆ। ਤੇ ਇਹਨਾਂ ਦੇ ਜਿਹੜੀ ਚਾਂਦੀ ਇਹਨਾਂ ਨੇ ਸ਼ਟਰ ਢਾਲ ਕੇ ਚਾਂਦੀ ਬਣਾ ਲਈ ਸੀ, ਜਿਹੜੀ ਉਹ 700 ਗ੍ਰਾਮ ਚਾਂਦੀ ਹੈ, ਉਹ ਅਸੀਂ ਰਿਕਵਰ ਕਰ ਲਈ।
ਪਹਿਲਾਂ ਵੀ ਸਰ ਉਹਦੇ ਕੋਈ ਪਰਚੇ ਦਰਜ ਹੈ ਜੀ ਕੋਈ?
ਇਹਦਾ ਨਾਲ ਅੱਜ ਰਿਮਾਂਡ ਪੇਸ਼ ਕਰਕੇ ਰਿਮਾਂਡ ਲੈ ਰਹੇ ਹਾਂ। ਇਹਨਾਂ ਸਾਰਾ ਪਿੱਛੋਂ ਖੰਗਾਲਾਂਗੇ, ਇਹਨਾਂ ਦੀ ਸਾਰਾ ਜਾਬਤਾ ਕੀ ਨੇ। ਮੇਰੀ ਆਮ ਲੋਕਾਂ ਨੂੰ ਜਾਂ ਸੁਨਿਆਰ ਭਾਈਚਾਰੇ ਨੂੰ ਅਪੀਲ ਹੈ ਵੀ ਕੋਈ ਵੀ ਦੁਕਾਨਦਾਰ ਇਹੋ ਜਿਹੇ ਚੋਰ ਪਾਸੋਂ ਕੋਈ ਸਮਾਨ ਦੀ ਖਰੀਦੋ ਫਰੋਖਤ ਨਾ ਕਰੇ, ਨਹੀਂ ਤਾਂ ਉਹਨਾਂ ਦੇ ਖਿਲਾਫ ਵੀ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਘੱਟ ਰੇਟ ਤੇ ਸਰ ਖਰੀਦਿਆ ਸੀ, ਕਿਸ ਤਰ੍ਹਾਂ ਸੀ ਇਹ?
ਇਹਨਾਂ ਨੇ 60,000 ਦੇ ਵਿੱਚ ਅਸੀਂ ਜੀ ਚੋਰ ਨੂੰ ਵੀ ਸੀਗਾ ਠੀਕ ਹੈ, ਸੁਨਿਆਰ ਵੀ ਲਾਲਚ ਕਰ ਗਿਆ।